ਸੰਗਤ ਜੀ, ਅੱਜ ਪੰਜ ਪਿਆਰਿਆਂ ਵਿੱਚੋਂ ਦੂਜੇ ਨੰਬਰ ਤੇ ਪਿਆਰੇ ਭਾਈ ਧਰਮ ਸਿੰਘ ਦਾ ਅਸਲੀ ਘਰ, ਉਹਦੇ ਦਰਸ਼ਨ ਕਰਵਾਵਾਂਗੇ ਆਪ ਜੀ ਨੂੰ। ਉਹਨਾਂ ਦੇ ਵੰਸ਼ਜ ਅੱਜ ਵੀ ਮੌਜੂਦ ਨੇ। ਉਹਨਾਂ ਦਾ ਪਿੰਡ ਕਿੱਦਾਂ ਦਾ ਹੈ, ਕਿੱਦਾਂ ਦੇ ਇੱਥੇ ਲੋਕ ਨੇ, ਚੱਲਦੇ ਆਂ ਜੀ। ਜਿਹੜੇ Bhai dharma singh ji ਦੇ ਅਸਥਾਨ ਦੇ ਦਰਸ਼ਨ ਕਰਨਾ ਚਾਹੁੰਦੇ ਨੇ ਔਰ ਉਸ ਪਿਛੋਕੜ ਦੀ ਜਾਣਕਾਰੀ ਲੈਣਾ ਚਾਹੁੰਦੇ ਨੇ, ਕਿੱਦਾਂ ਦੇ ਪਿੰਡ ਨੇ ਅੱਜ, ਕਿੱਦਾਂ ਦੇ ਨੇ, ਉਦੋਂ ਦੇ ਕਿੱਦਾਂ ਦੇ ਪਿੰਡ ਸੀ, ਚੱਲਦੇ ਆਂ ਜੀ ਆਪਾਂ। ਅਸੀਂ ਪਹੁੰਚ ਗਏ ਹਾਂ ਜੀ ਪਿੰਡ ਸੈਫਪੁਰ ਤੇ ਕਰਮਚੰਦਪੁਰ। ਇੱਕ ਪਾਸੇ ਮੁਸਲਮਾਨ ਦੇ ਨਾਮ ਦੇ ਉੱਤੇ, ਇੱਕ ਪਾਸੇ ਹਿੰਦੂ ਦੇ ਨਾਮ ਦੇ ਉੱਤੇ, ਪਰ ਅੱਜ ਜੇ ਜਾਣਿਆ ਜਾਂਦਾ ਹੈ ਤਾਂ ਪੰਜ ਪਿਆਰਿਆਂ ਵਿੱਚੋਂ Bhai dharma singh ji ਦੇ ਜਨਮ ਸਥਾਨ ਦੇ ਨਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੋ ਗਿਆ। ਜਦੋਂ ਅਸੀਂ ਪਿੰਡ ਦੇ ਵਿੱਚ ਐਂਟਰ ਹੁੰਨੇ ਆ, ਪਿੰਡ ਦੇ ਉਹ ਪੁਰਾਣੇ ਬੂਹੇ ਰੰਗ ਬਿਰੰਗੇ, ਪਿੰਡ ਦੇ ਅੰਦਰ ਐਂਟਰ ਹੁੰਦਿਆਂ ਹੀ ਪੁਰਾਣੇ ਮਕਬਰੇ ਬਣੇ ਹੋਏ ਨੇ। ਕੁਝ ਮੁਸਲਮਾਨ ਭਰਾਵਾਂ ਨੂੰ ਅਸੀਂ ਮਿਲੇ, ਉਹਨਾਂ ਨੂੰ ਪੁੱਛਿਆ, जो Bhai dharma singh ji का घर है, उनका परिवार है, आपने जो उनका पुराना घर था पहले, वो आपने देखा है?
बहुत अच्छी तरह देखा है।
पहले घर उनका कैसा दिखता था?
वो कच्चे घर थे जी।
मिट्टी के घर थे।
हाँ, मिट्टी के घर थे, सबके मिट्टी के घर। ये इतने बड़े बड़े होती थी वो कच्ची ईंटें, उनका था।
ਤੇ ਉਹ ਕਹਿੰਦੇ ਵੀ ਇੱਥੇ ਸੀਆ ਤੇ ਸੁੰਨੀ ਨੇ, ਤੇ ਇਹ ਜਿਹੜਾ ਮਕਬਰਾ ਹੈ ਉਹ ਸੁੰਨੀਆਂ ਦਾ ਮਕਬਰਾ ਹੈ। ਇੱਥੇ ਕਦੇ ਸੁੰਨੀ ਵੀ ਹੁੰਦੇ ਸੀ, ਬੜੇ ਤਕੜੇ ਜਗੀਰਦਾਰ ਹੁੰਦੇ ਸੀ ਤੇ ਉਹਨਾਂ ਨੇ ਕੋਲ ਮਾਇਆ ਇੰਨੀ ਕੁ ਜ਼ਿਆਦਾ ਸੀ, ਲਗਾਨ ਇਕੱਠਾ ਕਰਕੇ ਆਪਣੇ ਮਕਬਰੇ ਬਣਾਏ। ਜਦੋਂ ਅਸੀਂ ਹੋਰ ਪਿੰਡ ਦੇ ਅੰਦਰ ਗਏ ਤਾਂ ਇਸ ਪਿੰਡ ਦੇ ਜਾਟ ਭਾਈਚਾਰੇ ਦੇ ਲੋਕਾਂ ਨੂੰ ਵੀ ਸਾਨੂੰ ਮਿਲਣਾ ਹੋਇਆ, ਬਜ਼ੁਰਗਾਂ ਨੂੰ। ਉਹਨਾਂ ਨੇ ਵੀ ਸਾਨੂੰ ਦੱਸਿਆ ਕਿ ਸਾਡਾ ਇਹ ਜਿਹੜਾ ਪਿੰਡ ਹੈ, ਇਹ ਪਿੰਡ ਛੋਟਾ ਜਿਹਾ ਪਿੰਡ ਨਹੀਂ ਸੀ। ਇਸ ਪਿੰਡ ਦੇ ਆਲੇ ਦੁਆਲੇ ਚਾਰ ਵੱਡੇ ਦਰਵਾਜ਼ੇ ਹੁੰਦੇ ਸੀ। ये जो धर्म सिंह जी का गांव है, ये कब से बसा हुआ है?
जी,
ये 450 बरस पहला।
450 वर्ष पहले का है। उस समय क्या इतिहास था इस गांव का?
ये पाँच इतिहास सबसे पहला हमारे क्षेत्र में बैसुम्मा और सैफपुर, बैसुम्मे की और सैफपुर की जैन की आबादी, और ये पास के गांव बाद के बसे।
ठीक।
चारों तरफ गांव के गेट थे लखोरी ईंटों में।
जैसे किला होता है वैसे था ये गांव।
जी हाँ।
जैसे कि उस समय कोई राज तो, किसी का राज तो नहीं चलता था। हाँ।
उस समय जिम्मेदारे थे लोग, किसान नहीं थे, जिम्मेदारे थे।
जमींदार। जमींदार।
और उस समय सब जिम्मेदारी के हिसाब से काम करते थे। पहले यहाँ मोमडन आए।
ਤੇ ਜਦੋਂ ਹੀ ਆਪਾਂ ਹੋਰ ਅੱਗੇ ਚੱਲਦੇ ਹਾਂ, ਅੱਜ ਵੀ ਪਿੰਡਾਂ ਦਾ ਮਾਹੌਲ ਹੈ। ਅੱਜ ਵੀ ਇਸ ਪਿੰਡ ਦੇ ਵਿੱਚ ਹਲਵਾਈ ਦੀ ਦੁਕਾਨ ਦੇਖੀਏ, ਸਬਜ਼ੀ ਦੀ ਦੁਕਾਨ ਦੇਖੀਏ, ਲੋਕ ਕਿਰਤ ਕਰਨ ਵਾਲੇ, ਮਿਹਨਤ ਕਰਨ ਵਾਲੇ। ਤੇ ਆਹ ਜਿਹੜੀ ਸਵਾਰੀ ਦੇਖ ਰਹੇ ਹੋ, ਖਾਸ ਕਰਕੇ UP ਦੇ ਵਿੱਚ ਇਹਨੂੰ ਕਹਿੰਦੇ ਨੇ ਬੁੱਗੀ ਝੋਟਾ।
ਤੇ ਆਪਾਂ ਪੰਜਾਬੀ ਦੇ ਵਿੱਚ ਰੇੜੀ ਜਾਂ ਰੇੜਾ ਕਹਿੰਦੇ ਆ, ਸਾਡੇ ਪਿੱਛੇ ਵੀ ਉਹੀ ਖੜੀ ਹੈ। ਇਹਨੂੰ ਕਹਿੰਦੇ ਨੇ ਬੁੱਗੀ, ਤੇ ਜਿਹੜੀ ਜੋੜਿਆ ਜਾਂਦਾ ਉਹਨੂੰ ਕਹਿੰਦੇ ਨੇ ਝੋਟਾ, ਉਹ ਤਾਂ ਸਾਨੂੰ ਪਤਾ ਹੈ, ਪਰ ਇੱਥੇ ਆ ਕੇ ਜਦੋਂ ਗੱਲ ਕਰੋਗੇ ਕਹਿਣਗੇ ਬੁੱਗੀ ਝੋਟਾ। ਇਹ ਤਾਂ ਗੱਲ ਸੀ ਪਿੰਡ ਦੀ, ਤੇ ਉਸ ਤੋਂ ਬਾਅਦ ਗੱਲ ਕਰਾਂਗੇ ਉਸੇ ਭਾਈ ਧਰਮ ਸਿੰਘ ਦੇ ਪਰਿਵਾਰ ਦੇ ਵੰਸ਼ਜ, 13ਵੇਂ ਵੰਸ਼ਜ ਭਾਈ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਨੇ। ਭਾਈ ਗੁਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਤੁਹਾਡੇ ਪਿਤਾ ਜੀ ਦਾ ਕੀ ਨਾਮ ਹੈ?
ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿਤਾ ਜੀ ਦਾ ਨਾਮ ਵਿਨੋਦ ਸਿੰਘ।
ਤੇ ਜਦੋਂ ਅਸੀਂ ਵਿਨੋਦ ਸਿੰਘ ਨੂੰ ਮਿਲੇ, ਅੱਜ ਵੀ ਵਿਨੋਦ ਸਿੰਘ ਖੇਤਾਂ ਦੇ ਵਿੱਚ ਕਿਰਤ ਕਰਦੇ ਨੇ, ਆਪਣੀ ਜ਼ਮੀਨ ਹੈ, ਆਪਣੇ ਖੇਤ ਨੇ ਤੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਆਪਣੀ ਕਿਰਤ ਕਰਦੇ ਨੇ। ਤੇ ਸਾਨੂੰ ਤਾਂ ਬੜੇ ਪ੍ਰੇਮ ਦੇ ਨਾਲ ਗੰਨੇ ਵੀ ਚੁਪਾਏ, ਅਸੀਂ ਗੰਨੇ ਚੂਪੇ, ਕਈ ਤਾਂ ਚੂਸੇ ਕਹਿ ਦਿੰਦੇ ਨੇ। ਤੇ ਉਸ ਤੋਂ ਬਾਅਦ ਫਿਰ ਗੁਰਪ੍ਰੀਤ ਸਿੰਘ ਜੀ ਨਾਲ ਅਸੀਂ ਗੱਲ ਕੀਤੀ। ਪਰ ਇੱਥੇ ਇੱਕ ਬੜਾ ਦੁੱਖ ਦੀ ਗੱਲ ਹੈ ਸੰਗਤ ਜੀ, ਅਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਤੋਂ ਪਹਿਲਾਂ ਇੱਕ ਦੁੱਖ ਬਹੁਤ ਵੱਡਾ ਇੱਥੇ ਵੀ ਆ ਕੇ ਲੱਗਿਆ। ਜਦੋਂ ਮੈਂ ਗੁਰਪ੍ਰੀਤ ਸਿੰਘ ਜੀ ਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਦੇ ਵਾਸਤੇ ਗਏ, ਡਿਊਟੀ ਦੇ ਦਰਸ਼ਨ ਕੀਤੇ, ਸਾਹਮਣੇ ਦੋ ਮੰਜ਼ਲੀ ਬਿਲਡਿੰਗ ਬਣੀ ਹੋਈ ਆ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਥੱਲੇ ਲੰਗਰ ਹਾਲ ਹੈ, ਉੱਪਰ ਗੁਰਦੁਆਰਾ ਸਾਹਿਬ ਬਣਿਆ ਹੋਇਆ, ਪੂਰੇ ਪਿੰਡ ਦੇ ਵਿੱਚ ਕਹਿ ਲਈਏ ਸਿਰ ਕੱਢਵਾਂ ਇਹ ਅਸਥਾਨ ਬਣਿਆ ਹੋਇਆ। ਤੇ ਜਦੋਂ ਮੈਂ ਗੁਰਪ੍ਰੀਤ ਸਿੰਘ ਜੀ ਦੇ ਨਾਲ ਘਰ ਦੀ ਗੱਲ ਕੀਤੀ ਵੀ ਜਿੱਥੇ ਭਾਈ ਧਰਮ ਸਿੰਘ ਜੀ ਦਾ ਜਨਮ ਹੋਇਆ ਸੀ ਉਸ ਘਰ ਦੇ ਦਰਸ਼ਨ ਕਰੀਏ, ਪਰ ਅਫਸੋਸ ਇਹ ਹੋਇਆ ਕਿ ਉਸ ਘਰ ਨੂੰ ਵੀ ਅੱਜ ਪੱਥਰਾਂ ਦੇ ਨਾਲ ਕਵਰ ਕਰ ਦਿੱਤਾ। ਮਿੱਟੀ ਦਾ ਘਰ ਹੁੰਦਾ ਸੀ, ਬੜੀਆਂ ਬੜੀਆਂ ਚੌੜੀਆਂ ਚੌੜੀਆਂ ਕੰਧਾਂ ਹੁੰਦੀਆਂ ਸੀ। ਕੇਵਲ ਜੇ ਤੁਸੀਂ ਦਰਸ਼ਨ ਕਰੋਗੇ, ਆਹ ਦਰਵਾਜ਼ੇ ਜਿਹੜੇ ਨੇ ਇਹ ਪੁਰਾਣੇ ਨੇ, ਇਹ ਪੁਰਾਣੇ ਦਰਵਾਜ਼ੇ ਨੇ, ਪੁਰਾਣੇ ਟਾਈਮ ਦੇ ਦਰਵਾਜ਼ੇ ਨੇ। ਜੇ ਅੰਦਰ ਦਰਵਾਜ਼ੇ ਦੇ ਥੱਲੇ ਦੇਹਲੀ ਤੋਂ ਉੱਪਰ ਦੀ ਗੱਲ ਕਰਾਂਗੇ ਤਾਂ ਅੱਜ ਵੀ ਥੋੜੀ ਥੋੜੀ ਮਿੱਟੀ ਜਿਹੜੀ ਹੈ ਪੁਰਾਣੇ ਘਰ ਦੀ ਉਹ ਦਿਖਾਈ ਦੇ ਰਹੀ ਹੈ। ਔਰ ਬੜੀਆਂ ਚੌੜੀਆਂ ਚੌੜੀਆਂ ਕੰਧਾਂ, ਤੁਸੀਂ ਦੇਖੋ ਕਿੱਡੀਆਂ ਚੌੜੀਆਂ ਚੌੜੀਆਂ ਕੰਧਾਂ ਨੇ। ਇਹ ਘਰ ਜਿਹੜਾ ਏ ਇਹ UP ਦੇ ਵਿੱਚ ਮੌਜੂਦ ਹੈ। ਦਿੱਲੀ ਤੋਂ ਬਹੁਤ ਥੋੜਾ ਟਾਈਮ ਲੱਗਦਾ, 1.5 ਜਾਂ 2 ਘੰਟੇ ਦੇ ਵਿੱਚ ਅਸੀਂ ਦਿੱਲੀ ਤੋਂ ਇੱਥੇ ਪਹੁੰਚ ਜਾਂਦੇ ਹਾਂ। ਪੂਰਾ ਐਡਰੈਸ ਵੀ ਦੱਸਾਂਗੇ। ਹੁਣ ਪੰਜ ਪਿਆਰਿਆਂ ਵਿੱਚੋਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੋਣ ਕੀਤੀ ਪੰਜ ਪਿਆਰਿਆਂ ਦੀ ਵਿੱਚੋਂ, ਪਹਿਲਾਂ ਭਾਈ ਦਇਆ ਸਿੰਘ ਜੀ ਉੱਠ ਕੇ ਖੜੇ ਹੋਏ, ਫਿਰ Bhai dharma singh ji ਉੱਠ ਕੇ ਖੜੇ ਹੋਏ, ਫਿਰ ਹਿੰਮਤ ਸਿੰਘ ਜੀ, ਫਿਰ ਮੋਹਕਮ ਸਿੰਘ ਜੀ, ਫਿਰ ਸਾਹਿਬ ਸਿੰਘ ਜੀ। ਭਾਈ ਦਇਆ ਸਿੰਘ ਦੇ ਪਰਿਵਾਰ ਦੇ ਵਿੱਚੋਂ ਵੀ ਅੱਜ ਸਰਦਾਰ ਗੁਰਪ੍ਰਤਾਪ ਸਿੰਘ ਜੀ ਤੁਸੀਂ ਦੇਖ ਰਹੇ ਹੋ, ਸਰਦਾਰ ਨੌਨਿਹਾਲ ਸਿੰਘ ਜੀ ਤੇ ਸਰਦਾਰ ਗੁਰਪ੍ਰਤਾਪ ਸਿੰਘ ਜੀ, ਜਿਨ੍ਹਾਂ ਦੀ ਦਿੱਲੀ ਦੇ ਵਿੱਚ ਕੈਮੀਕਲ ਦੀ ਬਹੁਤ ਵੱਡੀ ਫੈਕਟਰੀ ਆਪਣੀ ਹੈ, ਇਹ ਵੀ ਆਪਣੀ ਕਿਰਤ ਕਰਦੇ ਨੇ। ਜੇ ਅਸੀਂ ਗੱਲ ਕਰਦੇ ਹਾਂ ਦਇਆ ਸਿੰਘ ਜੀ, ਧਰਮ ਸਿੰਘ ਜੀ, ਤੇ ਜਦੋਂ ਗੱਲ ਕਰਾਂਗੇ ਹਿੰਮਤ ਸਿੰਘ ਜੀ ਦੇ ਸਥਾਨ ਦੀ, ਤੇ ਉਹ ਸਥਾਨ ਨਹੀਂ ਆ। ਉਹਨਾਂ ਦੀ ਯਾਦ ਵਿੱਚ, ਹਿੰਮਤ ਸਿੰਘ ਦੀ ਯਾਦ ਵਿੱਚ ਦੇਖੋ ਕਿੰਨੀ ਸੋਹਣੀ ਪਾਰਕ ਬਣੀ ਹੋਈ ਹੈ। ਅਸੀਂ ਇੱਥੇ ਵੀ ਪਹੁੰਚ ਚੁੱਕੇ ਹਾਂ। ਇਹ ਪਾਰਕ ਭਾਈ ਹਿੰਮਤ ਸਿੰਘ ਜੀ ਦੇ ਨਾਮ ਤੇ ਬਣੀ ਹੋਈ ਹੈ ਤੇ ਭਾਈ ਧਰਮ ਸਿੰਘ ਦਾ ਹੀ ਕੇਵਲ ਪੰਜ ਪਿਆਰਿਆਂ ਵਿੱਚੋਂ ਅਸਲੀ ਘਰ ਬਚਿਆ ਸੀ। ਪਰ ਹੁਣ ਕੇਵਲ ਤੇ ਕੇਵਲ ਆ ਤੁਸੀਂ ਤਸਵੀਰ ਦੇਖ ਰਹੇ ਹੋ ਨਾ ਜੀ, ਇਹ ਤਸਵੀਰ ਦੇ ਵਿੱਚ ਮਿੱਟੀ ਦਾ ਘਰ ਤੁਹਾਨੂੰ ਦਰਸ਼ਨ ਹੋ ਰਹੇ ਨੇ, ਲੇਕਿਨ ਅਫਸੋਸ ਹੈ ਹੁਣ ਪੱਥਰ ਲੱਗ ਚੁੱਕਿਆ। ਤੇ ਗੁਰਪ੍ਰੀਤ ਸਿੰਘ ਜੀ, ਜਿਹੜੀ ਤਸਵੀਰ ਆਪਾਂ ਦੇਖ ਰਹੇ ਹਾਂ, ਇਹਦੇ ਵਿੱਚ ਇਹ ਕੌਣ-ਕੌਣ ਖੜੇ ਨੇ?
ਸਾਡੀ ਮਾਤਾ ਜੀ ਤੇ ਸਾਡੀ ਤਾਈ ਜੀ ਨੇ, ਤੇ ਜਿਹੜੀ ਇੱਕ ਨਾਲ ਦੀ ਰਹਿੰਦੀ ਸੀ ਸੰਗਤ ਸੀ, ਉਹ ਸੰਗਤ ਜਿਹੜੀ ਮਾਤਾ ਸੀ ਉਹ ਰਹਿੰਦੀ ਸੀ ਨਾਲ, ਜਿਹੜਾ ਇਹ ਫੋਟੋਆਂ ਨੇ।
ਤੇ ਤੁਹਾਡੇ ਪਰਿਵਾਰ ਦੀ ਜਿਹੜੀ ਖੋਜ ਹੈ, ਉਹ ਖੋਜ ਕਿੱਦਾਂ ਹੋਈ ਸੀ?
ਸਾਨੂੰ ਨਹੀਂ ਪਤਾ ਸੀ ਆਪਾਂ ਪੰਜ ਪਿਆਰੇ ਭਾਈ ਧਰਮ ਸਿੰਘ ਪਰਿਵਾਰ ਦੇ ਵੰਸ਼ਜ ਸੀ, ਤੇ ਆਪਾਂ ਤੋਂ ਜਿਵੇਂ ਹਰਿਆਣੇ 'ਚ ਰਹਿੰਦੇ ਨੇ ਜਾਟ, ਆਪਾਂ ਉਹਨਾਂ ਦੇ ਵਾਂਗੂ ਰਹਿੰਦੇ ਸੀ। ਸਾਡਾ ਪਿਛੋਕੜ ਜਿਹੜਾ ਜਾਟ ਸੀ ਪਿਛੋਕੜ ਸਾਡਾ, ਹੁਣ ਤੋਂ ਗੁਰੂ ਸਾਹਿਬ ਨੇ ਕਿਰਪਾ ਕਰਤੀ ਸੀ। ਤੇ ਸਾਨੂੰ ਨਹੀਂ ਪਤਾ ਸੀ ਅਸੀਂ ਉਸ ਪਰਿਵਾਰ ਦੇ ਵਿੱਚ ਹੈ। ਤੇ ਸਾਡੀ ਖੋਜ ਕੀਤੀ, ਇੱਕ ਨਾ ਸਮਾਗਮ ਰੱਖਿਆ ਗਿਆ ਸੀ ਉੱਥੇ ਅਨੰਦਪੁਰ ਸਾਹਿਬ ਦੇ ਵਿੱਚ 1999 ਦੀ ਵਿਸਾਖੀ ਨੂੰ, ਬੜਾ ਤਗੜਾ ਸਮਾਗਮ ਸੀ ਉੱਥੇ, 300 ਸਾਲਾ ਬਣਾਇਆ ਸੀ। ਤੇ ਉੱਥੇ ਨਾ ਜਦੋਂ ਮੁੱਖ ਮੰਤਰੀ ਨੇ, ਕਮੇਟੀ ਨੇ, ਜਥੇਦਾਰ ਸਾਹਿਬ ਨੇ, ਗਿਆਨੀ ਪੂਰਨ ਸਿੰਘ ਜੀ ਉੱਥੇ ਜਥੇਦਾਰ ਸੀ ਉਸ ਵੇਲੇ, ਤੇ ਇਹਨਾਂ ਨੇ ਕਿਹਾ ਬਈ ਆਪਾਂ ਪੰਜ ਪਿਆਰੇ ਦੇ ਪਰਿਵਾਰ ਨੂੰ ਲੱਭੀਏ। ਉਹਨਾਂ ਨੇ ਇੱਕ ਅਖਬਾਰ 'ਚ ਇਸ਼ਤਿਹਾਰ ਕਢਾਇਆ ਸੀ ਬਈ ਜਿਹੜਾ ਵੀ ਬੰਦਾ ਪੰਜ ਪਿਆਰੇ ਪਰਿਵਾਰ ਹੋਣ ਦਾ ਦਾਅਵਾ ਕਰਦਾ ਹੈ, ਉਹ ਆਪਣੇ ਕਾਗਜ਼ ਪੱਤਰ ਸਾਡੇ ਕੋਲ ਲੈ ਕੇ ਆਵੇ। ਤੇ ਉਸ ਵੇਲੇ ਸਾਨੂੰ ਨਹੀਂ ਪਤਾ ਲੱਗਿਆ ਸੀ ਵੀ ਆਪਾਂ ਪੰਜ ਪਿਆਰੇ ਭਾਈ ਧਰਮ ਸਿੰਘ ਪਰਿਵਾਰ ਦੇ ਵੰਸ਼ਜ ਆ, ਸਾਨੂੰ ਕੁਛ ਨਹੀਂ ਸੀ ਪਤਾ। ਉਹਦੇ ਬਾਅਦ ਜਿਹੜੇ ਭਾਈ ਦਇਆ ਸਿੰਘ ਜੀ ਦੇ ਵੰਸ਼ਜ ਨੇ, ਉਹ ਆਪਣੇ ਕਾਗਜ਼ ਪੱਤਰ ਲੈ ਕੇ ਅਕਾਲ ਤਖਤ ਸਾਹਿਬ ਕਮੇਟੀ ਦੇ ਕੋਲ ਗਏ ਸੀ। ਉਹਨਾਂ ਨੇ ਦਾਅਵਾ ਕੀਤਾ ਕਿ ਵੀ ਅਸੀਂ ਇਸ ਪਰਿਵਾਰ ਦੇ ਵੰਸ਼ਜ ਸਨ, ਤੇ ਸਾਨੂੰ ਫਿਰ ਵੀ ਨਹੀਂ ਪਤਾ ਲੱਗਿਆ ਕਿਉਂਕਿ ਉਸ ਵੇਲੇ ਇੰਨੀ ਸੋਸ਼ਲ ਮੀਡੀਆ ਨਹੀਂ ਸੀ। ਜੇ ਦੋ ਤਿੰਨ ਜ਼ਿਲ੍ਹਾ ਛੱਡ ਕੇ ਅਖਬਾਰ ਕੱਢਦਾ ਸੀ, ਪਤਾ ਨਹੀਂ ਲੱਗਦਾ ਸੀ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ। ਮਹਾਨ ਇੱਕ ਖੋਜ ਵਿਚਾਰ ਵਾਲੇ ਬੰਦੇ ਸੀ, ਕੋਈ ਇੰਗਲੈਂਡ ਦੇ ਸੀ, ਤੇ ਸਰਕਾਰ ਨੇ ਹਰਿਦੁਆਰ ਗਏ, ਉੱਥੇ ਪਿਛੋਕੜ ਕਢਾਇਆ ਤੇ ਸਾਡਾ ਤਾਂ ਉੱਥੇ ਪਤਾ ਲੱਗਿਆ ਕਿ ਵੀ ਜਿਹੜਾ ਸਾਡਾ ਪਰਿਵਾਰ ਹੈ ਉਹ ਭਾਈ ਧਰਮ ਸਿੰਘ ਜੀ ਦੇ ਪਰਿਵਾਰ ਦੇ ਵੰਸ਼ਜ ਆਪਾਂ ਸੀ। ਤੇ ਬਹੁਤ ਮਾਣ ਦੀ ਗੱਲ ਹੈ, ਸਾਨੂੰ ਬੜਾ ਗਰਵ ਆਉਂਦਾ ਹੈ ਕਿ ਵਰਲਡ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਇੰਨਾ ਵੱਡਾ ਆਸ਼ੀਰਵਾਦ ਦਿੱਤਾ ਹੈ ਕਿ ਜਦੋਂ ਤੱਕ ਦੁਨੀਆ ਕਾਇਮ ਰਹੇਗੀ ਸਾਡਾ ਨਾਂ, ਵਾਹਿਗੁਰੂ ਨੇ ਇੰਨਾ ਵਧੀਆ ਕਿਰਪਾ ਕੀਤੀ ਕਿ ਸਾਡਾ ਨਾਂ ਕੋਈ ਭੁੱਲ ਨਹੀਂ ਸਕਦਾ ਸਿੱਖ ਧਰਮ ਦੇ ਵਿੱਚ। ਤੇ ਬਹੁਤ ਸਾਨੂੰ ਗਰਵ ਫੀਲ ਹੁੰਦਾ ਕਿ ਦੇਸ਼ ਦੇ ਵਾਸਤੇ, ਸਿੱਖ ਕੌਮ ਦੇ ਵਾਸਤੇ ਸਾਡੇ ਬਜ਼ੁਰਗਾਂ ਨੇ ਇੰਨੀ ਵੱਡੀ ਸ਼ਹੀਦੀ ਦਿੱਤੀ ਹੈ। ਜਦੋਂ ਅਰਦਾਸ ਵੀ ਹੁੰਦੀ ਹੈ ਤਾਂ ਗੁਰੂ ਸਾਹਿਬ ਦੇ ਬੱਚਿਆਂ ਤੋਂ ਪਹਿਲਾਂ ਪੰਜ ਪਿਆਰਿਆਂ ਦਾ ਨਾਮ ਆਉਂਦਾ, ਸਾਡੇ ਲਈ ਬੜੇ ਮਾਣ ਦੀ ਗੱਲ ਹੈ ਮਹਾਰਾਜ।
ਔਰ ਇਸ ਇਲਾਕੇ ਦੇ ਵਿੱਚ ਇੱਕ ਹੋਰ ਗੁਰਪ੍ਰੀਤ ਸਿੰਘ ਜੀ ਸਭ ਤੋਂ ਵੱਡੀ ਖੁਸ਼ੀ ਦੀ ਇਹ ਗੱਲ ਹੋਈ ਹੈ ਕਿ ਲੋਕ ਬਾਬੇ ਬਣ ਕੇ ਜਾਂ ਸਾਧ ਬਣ ਕੇ ਬਹਿ ਜਾਂਦੇ ਨੇ, ਲੇਕਿਨ ਤੁਹਾਡੀ ਸੋਚ ਜਿਹੜੀ ਉਹੀ ਹੈ ਕਿ ਕਿਰਤ ਕਰਨੀ। ਤੁਹਾਡੇ ਪਿਤਾ ਜੀ, ਉਹਨਾਂ ਦੇ ਨਾਲ ਵੀ ਮੈਂ ਮਿਲਾਉਣਾ ਸੰਗਤ ਜੀ ਨੂੰ ਕਿ ਉਹ ਵੀ ਖੇਤੀ ਕਰਦੇ ਨੇ। ਖੇਤਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਆਪਣੇ ਖੇਤਾਂ ਦੇ ਵਿੱਚ, ਕਿੰਨੀ ਜ਼ਮੀਨ ਹੈ ਆਪਣੇ ਕੋਲ ਹੈਗੀ ਹੈ?
ਜ਼ਮੀਨ ਤਾਂ ਸਾਡੇ ਕੋਲ 1.5 ਏਕੜ ਹੈ।
ਠੀਕ ਹੈ ਜੀ।
ਹਾਂ, ਜ਼ਮੀਨ ਇੰਨੀ ਵੱਧ ਨਹੀਂ ਹੈ, ਘੱਟ ਹੈ ਹੁਣ ਤੋਂ, ਪਰ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਦੇਣ ਵਾਲਾ ਤਾਂ ਗੁਰੂ ਮਹਾਰਾਜ ਨੇ, ਉਹ ਭੁੱਖਾ ਕਿਸੇ ਨੂੰ ਨਹੀਂ ਛੱਡਦੇ। ਆਪਾਂ ਇਹਦੇ 'ਚ ਬੜੇ ਖੁਸ਼ ਨੇ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ ਤੇ ਮੈਂ ਤਾਂ ਇਹੀ ਕਹਾਂਗਾ।
ਤੇ ਗੱਲ ਕਰਦੇ ਆ ਇਹਨਾਂ ਦੇ ਪਿਤਾ ਜੀ ਸਰਦਾਰ ਵਿਨੋਦ ਸਿੰਘ ਜੀ ਦੇ ਨਾਲ। ਵਿਨੋਦ ਸਿੰਘ ਜੀ, ਤੁਹਾਡੇ ਮਾਤਾ ਜੀ ਸੀ ਜੇ ਦਾਦੀ ਜੀ ਸੀਗੇ ਜਿਨ੍ਹਾਂ ਨੂੰ ਜਦੋਂ ਉਹ ਜਾਂਦੇ ਸੀ ਉਹਨਾਂ ਨੂੰ ਦਰਸ਼ਨ ਹੁੰਦੇ ਸੀ, ਤੁਸੀਂ ਘਰ ਨੂੰ ਢਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਢਾਹ ਨਹੀਂ ਪਾਏ, ਉਹਦਾ ਕਾਰਨ ਕੀ ਰਿਹਾ?
कारण ये था जी, जब भी हम चाहते थे उसको बनाना दोबारा तोड़ के, तभी कोई घटना ऐसी हो जाती थी कि वो तो वो पैसा और भी लग जाता। ये कृपा बाबा धर्म सिंह की थी, हम उनकी मानते ही नहीं थे। वो जोत जलाती थी, वो कहती थी घोड़े पे आते हैं और पग बड़ा तकड़ा है उनका और घोड़े पे आते हैं, चले जाते हैं, और वो कहते हैं एक दिन ऐसा होगा, यहाँ कुछ ऐसा बनेगा कि आप देखते रह जाओगे।
आपकी माता थी जो या दादी जी?
दादी जी।
कितनी उम्र थी उनकी?
उनकी थी जी कोई 80-85 के करीब थी।
80-85 उम्र। आपकी अब कितनी उम्र हो गई है?
मेरी हो गई 60-62 के करीब।
ਸਜਰਾ ਵੀ ਮੈਂ ਨਾਲ ਨਾਲ ਦਿਖਾ ਰਿਹਾ ਸੰਗਤ ਜੀ ਨੂੰ। ਤੇ ਇਹਨਾਂ ਦੇ ਨਾਮ ਦੇ ਉੱਤੇ ਜਿਹੜੀ ਹੈ ਉਹ ਰਜਿਸਟਰੀ ਵੀ ਇਹਨਾਂ ਦੇ ਨਾਮ ਦੇ ਉੱਤੇ ਆ। ਹੁਣ ਤਾਂ ਗੁਰਦੁਆਰਾ ਸਾਹਿਬ ਬਣ ਗਿਆ, ਪਰ ਫਿਰ ਵੀ ਇਹ ਪਰਿਵਾਰ ਆਪਣੇ ਘਰ ਦੇ ਵਿੱਚ ਰਹਿ ਕੇ ਕਿਰਤ ਕਰਦਾ। ਪਰ ਜਿੱਥੇ ਸੰਗਤ ਬੜੇ ਮਾਣ ਦੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਪੰਜ ਪਿਆਰਿਆਂ ਦੇ ਰੂਪ ਦੇ ਵਿੱਚ ਉਹਨਾਂ ਦੇ ਅੰਸ਼ ਵੰਸ਼ ਨੂੰ ਸਮਝਦੇ ਹੋਏ, ਜਾਣਦੇ ਹੋਏ ਬੜੇ ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਸੱਦਦੇ ਨੇ ਤੇ ਇਹ ਆ ਕੇ ਦੱਸਦੇ ਨੇ ਵੀ ਹਾਂ ਸਾਡਾ ਉਹ ਪਰਿਵਾਰ ਹੈ। ਔਰ ਪੂਰੇ ਇਹ UP ਦੇ ਵਿੱਚ ਇਕੱਲੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਸੀ ਉਦੋਂ ਤਕਰੀਬਨ ਪ੍ਰੋਪਰ ਸਿੱਖੀ ਵਿੱਚ ਨਹੀਂ ਸੀ, ਟੁੱਟ ਚੁੱਕੇ ਸੀਗੇ। ਜਿੱਦਣ ਪਤਾ ਲੱਗਿਆ ਵੀ ਅਸੀਂ ਤਾਂ ਪੰਜ ਪਿਆਰਿਆਂ ਦੇ ਵਿੱਚੋਂ ਆ, ਲੋਕ ਕੀ ਕਹਿਣਗੇ ਵੀ ਪੰਜ ਪਿਆਰਿਆਂ ਦੇ ਵੰਸ਼ਜ ਹੋਣ ਔਰ ਸਿੱਖੀ ਤੋਂ ਟੁੱਟੇ ਹੋਏ ਹੋਣ, ਉਸ ਦਿਨ ਤੋਂ ਬਾਅਦ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਅੱਜ ਸੰਪੂਰਨ ਉਸੇ ਜੋ ਇਹਨਾਂ ਨੇ ਰੂਪ ਦੇਖਿਆ ਸੀ ਕਿ ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ ਪੰਜ ਪਿਆਰਿਆਂ ਨੂੰ, ਤੇ ਉਦੋਂ ਦਾ ਮੈਂ ਵੀ ਉਦਾਂ ਦਾ ਰੂਪ ਧਾਰਨ ਕਰਾਂ, ਉਦਾਂ ਦੇ ਫਿਰ ਬਾਣੇ ਦੇ ਵਿੱਚ ਆਏ। ਤੇ ਉਸ ਦਿਨ ਤੋਂ ਬਾਅਦ ਸਰਦਾਰ ਗੁਰਪ੍ਰੀਤ ਸਿੰਘ ਜੀ ਵੀ ਪੂਰੇ ਆਪਣਾ ਕਿਰਤ ਵੀ ਕਰਦੇ ਨੇ ਔਰ ਜਦੋਂ ਵੀ ਦੇਖੋਗੇ ਇਹਨਾਂ ਨੂੰ ਬਾਣੇ ਦੇ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ ਪਿੰਡਾਂ ਪਿੰਡਾਂ ਵਿੱਚ ਜਾ ਕੇ, ਜਿੱਥੇ ਵੀ ਕੋਈ ਸੱਦਦਾ। ਇਹ ਇਹਨਾਂ ਦਾ ਨੰਬਰ ਹੈ ਜੀ, ਅਗਰ ਤੁਸੀਂ ਸਰਦਾਰ ਗੁਰਪ੍ਰੀਤ ਸਿੰਘ ਜੀ ਦੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਇਹਨਾਂ ਤੋਂ ਹੋਰ ਡਿਟੇਲ ਪੁੱਛਣੀ ਹੋਵੇ ਤਾਂ ਤੁਸੀਂ ਇਸ ਦਿੱਤੇ ਹੋਏ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਔਰ ਜਿਹੜੀ ਸੰਗਤ ਆਉਣਾ ਚਾਹੁੰਦੀ ਹੈ ਤੇ ਇੱਥੇ ਰਿਹਾਇਸ਼ ਦਾ ਪ੍ਰਬੰਧ ਇਹਨਾਂ ਦੇ ਘਰ ਦੇ ਨਾਲ ਹੀ ਜਿਹੜਾ ਹੈ ਉਹ ਰਿਹਾਇਸ਼ ਦਾ ਪ੍ਰਬੰਧ ਤਕਰੀਬਨ ਤਕਰੀਬਨ ਅੱਧਾ ਕੁ ਹੋ ਗਿਆ ਜਾਂ ਪੂਰਾ ਹੋ ਗਿਆ?
ਕੰਪਲੀਟ ਹੈ।
ਕੰਪਲੀਟ ਹੈ। ਸੰਗਤ ਵਾਸਤੇ ਕਮਰੇ ਮੌਜੂਦ ਨੇ ਇੱਥੇ?
ਹਾਂਜੀ ਹਾਂਜੀ।
ਤੇ ਜਿਹੜੀ ਸੰਗਤ ਆਉਣਾ ਚਾਹੁੰਦੀ ਹੈ ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਇੱਥੇ ਹੈ। ਗੁਰਦੁਆਰਾ ਸਾਹਿਬ ਕੀਰਤਨ ਹੁੰਦਾ, ਉਸ ਘਰ ਦੇ ਦਰਸ਼ਨ ਆਪ ਜੀ ਕਰ ਸਕਦੇ ਹੋ। ਹੁਣ ਜੇ ਸੰਗਤ ਨੇ ਆਉਣਾ ਹੋਵੇ, ਪੰਜਾਬ ਤੋਂ ਆਉਣਾ ਹੋਵੇ, ਤਾਂ ਜੇ ਕੋਈ ਬਾਈ ਟ੍ਰੇਨ ਆਉਂਦਾ ਜਾਂ ਬਾਈ ਬੱਸ ਆਉਂਦਾ ਜਾਂ ਬਾਈ ਕਾਰ ਆਉਂਦਾ, ਉਹ ਕਿਵੇਂ ਇੱਥੇ ਆ ਸਕਦਾ?
ਉਹ ਸਿੱਧਾ ਮੇਰਠ ਜ਼ਿਲ੍ਹਾ ਪੈਂਦਾ ਸਾਡਾ ਤੇ ਮੇਰਠ ਆ ਸਕਦਾ। ਮੇਰਠ ਤੋਂ ਸਿੱਧੀ ਗੱਡੀ ਆਉਂਦੀ ਹਸਤਨਾਪੁਰ।
ਠੀਕ ਹੈ ਜੀ।
ਉਹ ਫਿਰ ਹਸਤਨਾਪੁਰ ਆ ਸਕਦੇ। ਹਸਤਨਾਪੁਰ ਤੋਂ 3 ਕਿਲੋਮੀਟਰ ਨੇੜੇ ਪੈਂਦਾ ਤੇ ਇੱਥੇ ਰਿਕਸ਼ਾ ਵਗੈਰਾ ਚੱਲਦੀਆਂ ਨੇ ਜਿਹੜੀ ਸਾਡੇ ਪਿੰਡ 'ਚ ਆਉਂਦੀਆਂ ਨੇ।
ਭਾਈ ਧਰਮ ਸਿੰਘ ਨੂੰ ਦਿੱਲੀ ਦੇ ਕਿਹਾ ਗਿਆ, ਹਸਤਨਾਪੁਰ ਦੇ, ਜਾਣੀ ਕਿ ਹਸਤਨਾਪੁਰ ਜ਼ਿਲ੍ਹਾ ਸੀ ਇਹ?
ਨਹੀਂ, ਉਸ ਵੇਲੇ ਤੋਂ ਜਿਵੇਂ ਆਪ ਜੀ ਨੇ ਸੁਣਿਆ ਹੋਣਾ ਪਿੱਛੇ, ਜਿਵੇਂ ਪਟਿਆਲਾ ਵੀ ਦਿੱਲੀ 'ਚ ਹੀ ਆਉਂਦਾ ਸੀ ਪੁਰਾਣੇ ਸਮੇਂ ਦੇ ਵਿੱਚ, ਤੇ ਇਹ ਸਾਰਾ ਇਹਦੇ ਨੇੜੇ ਤੇੜੇ 100 ਕਿਲੋਮੀਟਰ ਦੀ ਰੇਂਜ ਦੇ ਵਿੱਚ ਨਾ ਇਹ ਦਿੱਲੀ ਲੱਗਦਾ ਸੀ ਸਾਰਾ।
ਯਾਨੀ ਕਿ ਭਾਈ ਧਰਮ ਸਿੰਘ ਜੀ ਹਸਤਨਾਪੁਰ ਦੇ ਨਹੀਂ, ਉਹ ਰਹਿਣ ਵਾਲੇ ਸੀ ਸੈਫਪੁਰ ਕਰਮਚੰਦ ਪਿੰਡ ਦੇ ਰਹਿਣ ਵਾਲੇ ਸੀ। ਉਹ ਪਿੰਡ ਆਹ ਪਿੰਡ ਹੈ ਜੀ, ਆਪ ਜੀ ਦਰਸ਼ਨ ਕਰ ਰਹੇ ਹੋ। ਉੱਤੇ ਲੋਕੇਸ਼ਨ ਪਾ ਦਿੱਤੀ ਹੈ ਸਰਦਾਰ ਗੁਰਪ੍ਰੀਤ ਸਿੰਘ ਜੀ ਦੇ, ਅਸੀਂ ਨੰਬਰ ਵੀ ਦੇ ਦਿੱਤੇ ਨੇ, ਜੇ ਇਹਨਾਂ ਦੇ ਨਾਲ ਕੋਈ ਗੱਲ ਕਰਨੀ ਚਾਹੁੰਦਾ ਹੋਵੇ। ਤੇ ਇਹ ਗੁਰਦੁਆਰਾ ਸਾਹਿਬ ਜੀ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਨਾਲ ਹੀ ਤੁਸੀਂ ਦਰਸ਼ਨ ਕਰ ਰਹੇ ਹੋ, ਇੱਕ ਸਰੋਵਰ ਵੀ ਮੌਜੂਦ ਹੈ, ਸਰੋਵਰ ਦੇ ਵੀ ਆਪ ਜੀ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸਾਹਿਬ ਤੋਂ ਪੈਦਲ ਚੱਲ ਕੇ ਜਾਓਗੇ ਤਾਂ ਇਹ ਸਰੋਵਰ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਸਰੋਵਰ ਵੀ ਮੌਜੂਦ ਹੈ ਤੇ ਸਾਹਮਣੇ ਸਰਾਂ ਵੀ ਮੌਜੂਦ ਹੈ, ਗੁਰਦੁਆਰਾ ਸਾਹਿਬ ਮੌਜੂਦ ਹੈ। ਤੇ ਪੁਰਾਤਨ ਘਰ ਜਿਹੜਾ ਹੈ, ਇਹ ਪੁਰਾਤਨ ਘਰ ਹੈ, ਲੇਕਿਨ ਉਹਦੇ ਤੇ ਹੁਣ ਟਾਈਲਾਂ ਲਾ ਕੇ ਉਹਨੂੰ ਨਵਾਂ ਰੂਪ ਦੇ ਦਿੱਤਾ ਗਿਆ। ਸੰਗਤ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਗੁਰਪ੍ਰੀਤ ਸਿੰਘ ਜੀ ਦੀ ਦਿਲੀ ਇੱਛਾ ਹੈ ਕਿ ਉਸ ਪੁਰਾਤਨ ਘਰ ਨੂੰ ਉਸੇ ਰੂਪ ਦੇ ਵਿੱਚ ਫੇਰ ਲੈ ਕੇ ਆਉਂਦਾ ਜਾਵੇ। ਹਲੇ ਉਹ ਟੁੱਟਿਆ ਨਹੀਂ ਹੈ, ਹਲੇ ਉਹ ਸਟਰਕਚਰ ਜਿਹੜਾ ਹੈ ਉੱਦਾਂ ਮੌਜੂਦ ਹੈ ਖੜਾ, ਉਹਨੂੰ ਪ੍ਰੀਜ਼ਰਵ ਕੀਤਾ ਜਾਵੇ, ਸੰਗਤ ਨੂੰ ਦੱਸਿਆ ਜਾਵੇ। ਉਹ ਇੱਟਾਂ ਦਾ ਪੁਰਾਣੀਆਂ ਕੱਚਾ ਕੰਧਾਂ ਦਾ ਘਰ ਜਿਹੜਾ ਹੈ ਉਹ ਮੌਜੂਦ ਹੈ, ਉਹ ਤੋਂ ਟਾਈਲਾਂ ਜਿਹੜੀਆਂ ਨੇ ਹਟਾਈਆਂ ਜਾਣ। ਤੇ ਸੰਗਤ ਜੀ, ਆਪ ਜੀ ਦਾ ਕੀ ਕਹਿਣਾ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹੋਰ ਵੀਡੀਓ ਦੇ ਲਈ ਉਹ ਤੱਥ, ਉਹ ਇਤਿਹਾਸ ਜਿਹਤੋਂ ਅਸੀਂ ਅਣਜਾਣੇ ਹੈ, ਖੋਜ ਵਿਚਾਰ ਟੀਮ ਤੁਹਾਡੇ ਲਈ ਲੈ ਕੇ ਆਉਂਦੀ ਰਹੇਗੀ ਬੜੀ ਜਲਦੀ। ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਵੀ ਅਸੀਂ ਗੁਰੂ ਤੇਗ ਬਹਾਦਰ ਮਾਰਗ ਉਹਨੂੰ ਆਰੰਭ ਕਰਨ ਲੱਗੇ ਹਾਂ ਜੀ। ਕੰਪਲੀਟ ਮਾਰਗ ਹੋਵੇਗਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਤੇ ਜਿਹੜੀ ਸੰਗਤ ਚਾਹੁੰਦੀ ਹੈ ਵੀ ਪੂਰਾ ਮਾਰਗ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਟੀਵੀ ਦੇ ਉੱਤੇ ਦਿਖਾਇਆ ਜਾਵੇ, ਉਹ ਵੀ ਦਾਸ ਨੂੰ ਇਸ ਨੰਬਰ ਦੇ ਉੱਤੇ ਕੰਟੈਕਟ ਜ਼ਰੂਰ ਕਰਨ ਜੀ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।